ਆਪਾਂ ਕਰਨ ਆਏ ਸੀ ਆਰ ਓ, ਅਤੇ ਆਰ ਓ ਦੇ ਤੁਹਾਨੂੰ ਜਿਹੜੇ ਦਿਖਾਉਂਦੇ ਆ ਫਿਲਟਰ। ਆਹ ਦੇਖੋ, ਜਿਹੜੇ ਆਹ ਫਿਲਟਰ ਨੇ ਇਸ ਤਰ੍ਹਾਂ, ਜੇ ਤੁਸੀਂ ਇਹ ਨਹੀਂ ਚੇਂਜ ਕਰੋਗੇ ਜਾਂ ਕਰਵਾਓਗੇ ਨਹੀਂ, ਜਦੋਂ ਵੀ ਕੋਈ ਮਕੈਨਿਕ ਆਉਂਦਾ ਗਾ ਉਹਨੂੰ ਤੁਸੀਂ ਕਹਿ ਦਿਓ ਵੀ ਬਾਈ ਜੀ ਪਹਿਲਾਂ ਇਹਨੂੰ ਚੈੱਕ ਕਰੋ ਜ਼ਰੂਰ, ਕਿਉਂਕਿ ਚਾਹੇ ਖਰਾਬ ਆ ਚਾਹੇ ਨਹੀਂ, ਗੱਲ ਪੰਜਾਹ ਰੁਪਿਆਂ ਦੀ ਹੁੰਦੀ ਆ। ਅਤੇ ਇਹਦੇ ਪਿੱਛੇ ਜੇ ਨਾ ਆਪਾਂ ਇਹਨੂੰ ਸਾਫ਼ ਕਰੀਏ, ਜਾਂ ਹੁਣ ਜਿਵੇਂ ਮੈਂ ਨਵੇਂ ਫਿਲਟਰ ਪਾਉਂਦਾ, ਸਾਰੇ ਚੇਂਜ ਕਰਦਾ, ਅਤੇ ਉਸ ਤੋਂ ਬਾਅਦ ਮੈਂ ਕਹਿ ਦਿੰਦਾ ਵੀ ਯਾਰ, ਮਾਲਕ ਕਹਿ ਦਿੰਦੇ ਨੇ ਵੀ ਇਹਦਾ ਥੋੜ੍ਹਾ ਟਾਈਮ ਹੀ ਹੋਇਆ ਬਦਲੇ ਨੂੰ, ਅਤੇ ਪ੍ਰੋਪਰ ਇਹਨੂੰ ਬਦਲਣਾ ਚਾਹੀਦਾ। ਆ ਦੇਖੋ, ਥੋੜ੍ਹਾ ਟਾਈਮ ਹੋਇਆ ਸੀ ਇਹਨੂੰ ਅਤੇ ਇਸ ਤਰ੍ਹਾਂ ਹੋ ਗਿਆ ਇਹ, ਕਿੰਨਾ ਜ਼ਿਆਦਾ ਇਹਦੇ 'ਚ ਡਸਟ ਜਿਹੜਾ ਗਾਰਾ ਆ ਰਿਹਾ, ਅਤੇ ਇਹਨੂੰ ਟਾਈਮ ਸਿਰ ਤੁਸੀਂ ਚੇਂਜ ਕਰਿਆ ਕਰੋ। ਆਹ ਦੇਖੋ, ਤੁਹਾਨੂੰ ਸਾਰਾ ਦੀਂਹਦਾ ਹੋਣਾ ਵੀ ਕਿੰਨੀ ਜ਼ਿਆਦਾ ਉੱਪਰ ਜਿਹੜੀ ਚਿਕਨਾਈ ਬਣ ਗਈ ਇਹਦੇ। ਅਤੇ ਇਸ ਵੀਡੀਓ ਨੂੰ ਇੱਦਾਂ ਦੀ ਤੁਹਾਡੇ ਲਈ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰਿਆ ਕਰੋ, ਕਿਉਂਕਿ ਤੁਹਾਡੇ ਲਈ ਆਪਾਂ ਇੱਦਾਂ ਦੀਆਂ ਵੀਡੀਓ ਲੈ ਕੇ ਆਈਏ। ਫੋਲੋ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਆਪਣੇ ਚੈਨਲਾਂ ਨੂੰ, ਅਤੇ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ, ਅਤੇ ਨੋਟੀਫਿਕੇਸ਼ਨ ਆ ਜਿਹੜਾ ਤੁਹਾਡਾ ਜਲਦੀ ਤੁਹਾਡੇ ਕੋਲ ਪਹੁੰਚ ਜਾਇਆ ਕਰੇ ਜੇ ਤੁਸੀਂ ਆਪਾਂ ਨੂੰ ਫੋਲੋ ਕਰੋਗੇ। Thank you. ਹਾਂਜੀ, ਅੱਜ ਆਪਾਂ ਕਰਨ ਆਏ ਹਾਂ ਇੱਕ ਆਰ ਓ। ਆਰ ਓ ਦੀ ਜਿਹੜੀ ਪ੍ਰੋਬਲਮ ਆ ਜਾਂਦੀ ਹੈ, ਅਗਲਾ ਕਹਿੰਦਾ ਵੀ ਫਿਲਟਰ ਨਵੇਂ ਆ। ਤੁਹਾਨੂੰ ਆਪਾਂ ਇਸ ਦੇ ਬਾਰੇ ਦਿਖਾਉਂਦੇ ਹਾਂ, ਕਿਉਂਕਿ ਕਾਰਨ ਅਤੇ ਵੀ ਕਿੰਨਾ ਜ਼ਿਆਦਾ ਇਹਦੇ ਵਿੱਚ ਡਸਟ ਨਿਕਲਦਾ, ਜਿਹੜੀ ਮੈਮਰਨ ਆਪਣੀ ਕਿਉਂ ਚੋਕ ਹੁੰਦੀ ਆ। ਆਹ ਦੇਖੋ, ਤੁਹਾਡੇ ਸਾਹਮਣੇ ਤੁਹਾਨੂੰ ਗਾਰਾ ਦੀਂਹਦਾ ਹੋਊਗਾ। ਅਤੇ ਕਿਉਂ ਅੰਕਲ, ਹੈਗਾ ਨਾ ਗਾਰਾ ਇਹਦੇ ਵਿੱਚ?
ਹੈਗਾ।
ਅਤੇ ਬਹੁਤ ਜ਼ਿਆਦਾ ਇਹਦੇ ਵਿੱਚ ਗਾਰਾ ਨਿਕਲ ਰਿਹਾ। ਆਹ ਦੇਖੋ ਕਿੰਨਾ ਜ਼ਿਆਦਾ ਗਾਰਾ ਹੈਗਾ। ਅਤੇ ਤੁਸੀਂ ਇਹਨੂੰ ਟਾਈਮ ਸਿਰ ਦੇ ਨਾਲ ਜਿਹੜਾ ਤੁਸੀਂ ਆਹ ਫਿਲਟਰ ਆ ਇਹ ਬਾਹਰਲਾ ਬਦਲਵਾ ਦਿਆ ਕਰੋ, ਕਿਉਂਕਿ ਆਪਾਂ ਵੀਡੀਓ ਦੇ ਵਿੱਚ ਸਾਰਿਆਂ ਦੇ ਵਿੱਚ ਹੀ ਦੱਸ ਦਿੰਦੇ ਹਾਂ ਵੀ ਹਰ ਤਰ੍ਹਾਂ ਦੀ। ਥੋੜ੍ਹਾ ਇੱਕ ਮੇਰਾ ਜਿਹੜਾ ਕੈਮਰਾਮੈਨ ਆ ਅਤੇ ਉਹ ਬੰਦਾ ਥੋੜ੍ਹਾ ਜਿਹਾ, ਕਿਉਂਕਿ ਉਹਨੂੰ ਕੈਮਰੇ ਬਾਰੇ ਨਹੀਂ ਨੌਲੇਜ, ਇੱਕ ਮੈਂ ਸਪੈਸ਼ਲ ਬਸ ਫੜ ਕੇ ਵੀਡੀਓ ਬਣਾ ਰਿਹਾ। ਅਤੇ ਕਿਉਂਕਿ ਕਾਰਨ ਇੱਦਾਂ ਗਾ ਵੀ ਆਹ ਦੇਖੋ ਤੁਹਾਡੇ ਸਾਹਮਣੇ ਆ ਜਿੰਨਾ ਵੀ ਕੋਈ ਕਚਰਾ ਨਿਕਲ ਰਿਹਾ। ਅਤੇ ਇਹਨੂੰ ਜਿਹੜਾ ਫਿਲਟਰ ਹੁੰਦਾ ਇਹਨੂੰ ਟਾਈਮ ਸਿਰ ਤੁਸੀਂ ਚੇਂਜ ਕਰਾ ਲਿਆ ਕਰੋ, ਕਿਉਂਕਿ ਵੀ ਕਾਰਨ ਜਿਹੜਾ ਆਪਣਾ ਸਾਰਾ ਰਿਪੇਅਰਿੰਗ ਦਾ ਖਰਚਾ ਨਾ ਪਵੇ। ਅਤੇ ਜਿਵੇਂ ਹੁਣ ਤੁਹਾਨੂੰ ਆਪਾਂ ਮੈਮਰਨ ਦਾ ਵੀ ਦਿਖਾ ਦਿੰਦੇ ਹਾਂ, ਅਤੇ ਪਤਾ ਨਹੀਂ, ਆਹ ਦੇਖੋ ਮੈਮਰਨ ਦਾ ਹਾਲ ਦੇਖ ਦੇਖ ਲਓ, ਕੰਮ ਕੀਤਾ ਹੋਇਆ ਆ ਕਿਸੇ ਨੇ ਕੋਈ ਪਹਿਲਾਂ ਕੰਮ ਕੀਤਾ ਹੋਊ। ਜਿਹੜਾ ਤਾਂ ਜੈਨ ਆ ਉਹ ਬਾਹਰਲੀ ਸਾਈਡ ਆ, ਕਿਉਂਕਿ ਕਾਰਨ ਹਰ ਇੱਕ ਚੀਜ਼ ਨੂੰ ਹਰ ਇੱਕ ਨੂੰ ਇਹ ਚੀਜ਼ ਬਾਰੇ ਨਹੀਂ ਨੌਲੇਜ ਹੁੰਦੀ, ਬਸ ਜਿਵੇਂ ਵੀ ਹੁੰਦਾ ਕਰਕੇ ਵਗ ਜਾਂਦਾ। ਅਤੇ ਇਹ ਚੀਜ਼ਾਂ ਦੇ ਵਿੱਚ ਤੁਸੀਂ ਖਾਸ ਕਰਕੇ ਧਿਆਨ ਰੱਖਿਆ ਕਰੋ ਵੀ ਆਪਣਾ ਜਿਹੜਾ ਕੋਈ ਫਿਲਟਰ ਨੇ ਇਹ ਇਹਨਾਂ ਨੂੰ ਆਪਾਂ ਨੂੰ ਇੱਕ ਸਾਲ ਬਾਅਦ ਬਦਲਣੇ ਜ਼ਰੂਰੀ ਨੇ, ਕਿਉਂਕਿ ਕੰਪਨੀ ਜਿਹੜੀ ਇੱਕ ਸਾਲ ਦੀ ਗਾਰੰਟੀ ਦਿੰਦੀ ਆ। ਲੋਕ ਜਿਹੜੇ ਤਿੰਨ ਤਿੰਨ ਚਾਰ ਚਾਰ ਸਾਲ ਇਹਨੂੰ ਐਂ ਵਰਤੀ ਜਾਂਦੇ ਆ, ਯੂਜ਼ ਕਰੀ ਜਾਂਦੇ ਆ, ਬਿਮਾਰੀਆਂ ਦੇ ਸ਼ਿਕਾਰ ਹੋਈ ਜਾਂਦੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ।